ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਭਾਰਤ ਸਰਕਾਰ ਵੱਲੋਂ ਨਾਨਕਸ਼ਾਹੀ ਕੈਲੰਡਰ ਅਨੁਸਾਰ ਨਵੇਂ ਸਾਲ ਮੌਕੇ ਸਿੱਖ ਕੌਮ ਲਈ ਸਕਿੱਲ ਡਿਵੈਲਪਮੈਂਟ ਅਤੇ ਲੀਡਰਸ਼ਿਪ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਚਲਦੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ ਭਾਰਤ ਸਰਕਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਕੈਬਨਿਟ ਮੰਤਰੀ ਸਮ੍ਰਿਤੀ ਇਰਾਨੀ ਜੀ ਦਾ ਧੰਨਵਾਦ ਕਰਾਂਗਾ, ਜਿਹੜੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੰਗ ਸੀ ਕਿ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਤਾਲੀਮ ਮਿਲ ਸਕੇ, ਅਸੀਂ ਆਪਣੇ ਗੁਰਮੁਖੀ ਪ੍ਰਚਾਰ ਪ੍ਰਸਾਰ ਦੀ ਗੱਲ ਕਰਦੇ ਉਹਨੂੰ ਵਧਾ ਸਕੀਏ ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਬੱਚੇ ਉੱਚੀਆਂ ਸਿੱਖਿਆਵਾਂ ਨਹੀਂ ਲੈ ਸਕਦੇ, ਉਹਨਾਂ ਨੂੰ ਰੋਜ਼ਗਾਰ ਦੇਣ ਵਾਸਤੇ ਜਿਹੜੇ ਸਕਿੱਲ ਡਿਵੈਲਪਮੈਂਟਸ ਨੇ ਉਹਦੇ ਉੱਤੇ ਕੰਮ ਕਰ ਸਕੀਏ, ਉਹਨਾਂ ਨੂੰ ਇਹ ਸਕਿੱਲ ਡਿਵੈਲਪਮੈਂਟ ਦੇ ਰਾਹੀਂ ਉਹਨਾਂ ਨੂੰ ਰੋਜ਼ਗਾਰ ਦਿਵਾਉਣ ਵਾਸਤੇ ਗੱਲ ਕਰ ਸਕੀਏ। ਮੈਂ ਉਹਨਾਂ ਦਾ ਧੰਨਵਾਦ ਕਰਾਂਗਾ ਕਿ ਕੱਲ ਉਹਨਾਂ ਨੇ ਜਿਹੜੀ ਅਨਾਉਂਸਮੈਂਟ ਕਰਕੇ ਇੱਕ ਸਪੈਸ਼ਲ ਪੈਕੇਜ ਜਿਹੜਾ ਹੈ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਯੂਨੀਵਰਸਿਟੀਜ਼ ਨੂੰ ਦੇਣ ਦੀ ਗੱਲ ਕੀਤੀ ਹੈ। ਸਾਡੇ SGTB college ਨੂੰ ਜਿਹੜਾ ਕੇਂਦਰ ਬਣਾ ਕੇ ਗੁਰਮੁਖੀ ਲਿਪੀ ਲਰਨਿੰਗ ਸੈਂਟਰ ਨੂੰ ਬਣਾਉਣ ਦੀ ਗੱਲ ਕੀਤੀ ਹੈ ਔਰ ਇਹ ਪਹਿਲਾ ਜਿਹੜਾ ਰੋਲ ਮਾਡਲ ਤਿਆਰ ਕਰਕੇ ਅਸੀਂ ਬਾਕੀ ਦਿੱਲੀ ਯੂਨੀਵਰਸਿਟੀ ਦੇ ਆਪਣੇ ਜਿਹੜੇ ਕਾਲਜਸ ਨੇ ਉਹਦੇ ਵਿੱਚ ਵੀ ਲਾਗੂ ਕਰ ਸਕੀਏ। ਇਹਦੇ ਪ੍ਰਚਾਰ ਪ੍ਰਸਾਰ ਲਈ ਆਨਲਾਈਨ ਬੱਚੇ ਜਿਹੜੇ ਬੈਠੇ ਆ ਉਹਨਾਂ ਦੀਆਂ ਰਜਿਸਟ੍ਰੇਸ਼ਨਸ ਕਰਕੇ ਦੇਸ਼ ਦੇ ਵਿੱਚ ਨਹੀਂ, ਦੁਨੀਆ ਦੇ ਹਰ ਕੋਨੇ ਦੇ ਵਿੱਚ ਇਹਨਾਂ ਬੱਚਿਆਂ ਨੂੰ ਆਪਣੀ ਗੁਰਮੁਖੀ ਲਿਪੀ ਦਾ ਔਰ ਗੁਰਮੁਖੀ ਇਤਿਹਾਸ ਦਾ ਜਿਹੜਾ ਪ੍ਰਸਾਰ ਅਸੀਂ ਕਰ ਸਕੀਏ, ਇਹਦੇ ਲਈ ਜਿਹੜਾ ਬਹੁਤ ਵੱਡਾ ਇੱਕ ਪੈਕੇਜ ਦਿੱਤਾ ਗਿਆ ਔਰ ਉਹਦੇ ਨਾਲ ਨਾਲ 10,000 ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਨਾਲ ਜੋੜਨ ਲਈ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ। ਇਹ ਬੱਚੇ ਜਿਹੜੇ 10,000 ਬੱਚਾ ਜਦ ਤੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਧਿਅਮ ਤੋਂ ਜਦ ਆਪਣੀ ਸਕਿੱਲ ਡਿਵੈਲਪਮੈਂਟ ਕਰਕੇ ਇਹ ਕੋਰਸਿਸ ਲਏਗਾ, ਇਹਨਾਂ ਕੋਰਸਾਂ ਦੇ ਮਾਧਿਅਮ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਜੀਵਨ ਦੀ ਰੋਜ਼ਗਾਰ ਜਿਹੜਾ ਨੇ ਸੈਲਫ ਇੰਪਲੋਇਮੈਂਟ ਹੋਣਾ ਹੈ, ਸੈਲਫ ਇੰਪਲੋਈ ਹੋਣਾ ਹੈ, ਉਹਨਾਂ ਨੇ ਕਿਸੇ ਦੇ ਅੰਦਰ ਅਗਰ ਅਧੀਨ ਨੌਕਰੀ ਨਹੀਂ ਕਰਨੀ, ਉਹਨਾਂ ਨੂੰ ਲੋਨ ਦੇਣ ਦੇ ਵਿੱਚ ਵੀ ਇਹ ਸਹਾਇਕ ਹੋਏਗਾ। ਸੋ ਇਹ ਜਿਹੜਾ ਪੈਕੇਜ ਉਹਨਾਂ ਨੇ ਦਿੱਤਾ, ਮੈਂ ਸਮਝਦਾ ਕਿ ਬਹੁਤ ਵੱਡਾ ਔਰ ਬਹੁਤ ਵੱਡਾ ਇੱਕ ਰਿਲੀਫ ਹੈ ਜਿਹੜੀ ਸਾਡੀ ਆਉਣ ਵਾਲੀ ਕਮਿਊਨਿਟੀ ਨੂੰ ਮਿਲ ਸਕਦਾ ਹੈ, ਕਿਉਂਕਿ ਇਹ ਜਿਹੜੇ ਬੱਚੇ ਅਸੀਂ ਲਗਾਤਾਰ ਇਹਦੇ ਉੱਤੇ ਕੋਸ਼ਿਸ਼ ਕਰ ਰਹੇ ਸੀ ਕਿ ਜਿਹੜੇ ਬੱਚੇ ਸਾਡੀ ਸਿੱਖਿਆ ਦੇ ਵਿੱਚ ਨਹੀਂ ਜਾਂਦੇ, ਖਾਸ ਤੌਰ ਤੇ ਸਾਡੇ ਸਿਕਲੀਗਰ ਭਰਾ ਜਿਹੜੇ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਜਿਹੜਾ ਪੜ੍ਹਾਈ ਦੇ ਵਿੱਚ ਘੱਟ ਹੈ, ਮਗਰ ਉਹ ਆਪਣੇ ਹੱਥਾਂ ਦੇ ਕਾਰੀਗਰ ਬਹੁਤ ਵਧੀਆ ਨੇ। ਉਹਨਾਂ ਨੂੰ ਇਸ ਸਕਿੱਲ ਡਿਵੈਲਪਮੈਂਟ ਦੇ ਰਾਹੀਂ ਜਿਹੜਾ ਆਪਣਾ ਰੋਜ਼ਗਾਰ ਕਮਾਇਆ ਜਾਏ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਵੀ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਵਕਤ ਸਾਡੇ ਬੱਚੇ ਸਕਿੱਲ ਦੇ ਨਾਲ ਡਿਵੈਲਪਡ ਹੋ ਜਾਣਗੇ, ਉਹ ਆਪਣੇ ਕੋਰਸਿਸ ਕਰ ਸਕਦੇ ਨੇ, ਭਾਵੇਂ ਉਹ ਰੈਫਰੀਜਰੇਸ਼ਨਸ ਦੀ ਰਿਪੇਅਰਸ ਹੋਣ, ਉਹ ਗੱਡੀਆਂ ਦੀ ਮਕੈਨੀਕਲ ਇੰਜੀਨੀਅਰਿੰਗਸ ਹੋਣ, ਜਿਹੜੀ ਵੀ ਚੀਜ਼ਾਂ ਦੇ ਵਿੱਚ ਅੱਗੇ ਪਰਪੱਕ ਹੋਣਗੇ, ਇਲੈਕਟ੍ਰੋਨਿਕਸ ਦੇ ਰਿਪੇਅਰਿੰਗ ਦੇ ਵਿੱਚ, ਉਹਨਾਂ ਦੀ ਪਲੇਸਮੈਂਟ ਕਰਨ ਲਈ ਇੱਕ ਐਪ ਜਿਹੜੀ ਹੈ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਣ ਵਾਲੇ ਸਮੇਂ ਦੇ ਵਿੱਚ ਸ਼ੁਰੂ ਕਰੇਗੀ। ਉਸ ਐਪ ਦੇ ਮਾਧਿਅਮ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਮਿਲ ਸਕੇ, ਇਹਨੂੰ ਵੀ ਅਸੀਂ ਸੁਨਿਸ਼ਚਿਤ ਕਰਾਵਾਂਗੇ। ਸੋ ਇਹ ਉਪਰਾਲਾ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਸਮ੍ਰਿਤੀ ਇਰਾਨੀ ਜੀ ਦਾ ਖਾਸ ਤੌਰ ਤੇ ਧੰਨਵਾਦ ਕਰਾਂਗਾ, ਕਿਉਂਕਿ ਇਹ ਸਾਡੀ ਗੱਲਬਾਤ ਤੇ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ ਉਹਨਾਂ ਨਾਲ ਉਹਨਾਂ ਦੀ ਕਾਫੀ ਟਾਈਮ ਤੋਂ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ ਚੱਲ ਰਹੀ ਸੀ, ਮਗਰ 48 ਘੰਟੇ ਦੇ ਵਿੱਚ ਸਾਡੀ ਪ੍ਰਪੋਜ਼ਲ ਨੂੰ ਪਾਸ ਕਰਨਾ, ਇਹ ਵਾਕਈ ਇੱਕ ਜਿਹੜੀ ਰਾਕਟ ਸਪੀਡ ਉਹਨਾਂ ਨੇ ਦਿਖਾਈ ਹੈ। ਅਸੀਂ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਜਿਹੜੀ ਪ੍ਰਪੋਜ਼ਲ, ਕਿਉਂਕਿ ਉਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ, ਸਿੱਖਾਂ ਦੇ ਜਿਹੜੇ ਇਸ਼ੂਜ਼ ਨੇ, ਉਹ ਹਮੇਸ਼ਾ ਸਮਝਦੇ ਆ। ਮੈਨੂੰ ਯਾਦ ਹੈ ਜਿਸ ਵਕਤ ਖਾਲਸਾ ਕਾਲਜ, ਸਾਡੇ ਜਿਹੜੇ ਕਾਲਜਸ ਨੇ, ਜਦ ਅਸੀਂ ਉਹਨਾਂ ਕੋਲ, ਜਦ ਉਹ ਐਜੂਕੇਸ਼ਨ ਮਿਨਿਸਟਰ ਹੁੰਦੇ ਸੀ, ਉਸ ਵਕਤ ਵੀ ਅਸੀਂ ਜਦ ਇਹਨਾਂ ਕੋਲੋਂ ਇਹ ਆਪਣਾ ਚਿੰਤਾ ਲੈ ਕੇ ਗਏ, ਮਿਨੋਰਟੀ ਦਾ ਜਿਹੜਾ ਸਟੇਟਸ ਦੇਣ ਵੇਲੇ ਵੀ ਇਹਨਾਂ ਨੇ ਇਸੇ ਤਰੀਕੇ ਦੇ ਨਾਲ, ਬੇਬਾਕੀ ਦੇ ਨਾਲ ਇਹ ਕੰਮ ਕੀਤਾ ਸੀ ਔਰ ਸਾਨੂੰ ਕਾਲਜਸ ਦੇ ਵਿੱਚ ਜਿਹੜਾ ਮਿਨੋਰਟੀ ਸਟੇਟਸ ਮਿਲਿਆ ਸੀ। ਅੱਜ ਉਸੇ ਬੇਬਾਕੀ ਦੇ ਨਾਲ, ਉਸੇ ਪੂਰੇ ਜੋਸ਼ ਹੋਸ਼ ਦੇ ਨਾਲ ਔਰ ਜਿੰਨੀ ਜਲਦੀ ਹੋ ਸਕਦਾ ਹੈ, ਇਸ ਤੋਂ ਬਾਅਦ ਮੈਂ ਸਮਝਦਾ ਕੋਈ ਸਪੀਡ ਨਹੀਂ ਹੋ ਸਕਦੀ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪੂਰੇ ਮੰਤਰਾਲੇ ਨੇ ਕੰਮ ਕੀਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੇ ਸਚਿਵਾਲੇ ਦੇ, ਉਹਨਾਂ ਦੇ ਜਿਹੜੇ ਮੰਤਰਾਲੇ, ਉਹਨਾਂ ਦੇ ਸੈਕਟਰੀ ਸਾਹਿਬ ਦਾ, ਉਹਨਾਂ ਦੇ ਜਿਹੜੇ ਪਾਰਲੀਮੈਂਟਰੀ ਸੈਕਟਰੀ ਨੇ, ਉਹਨਾਂ ਦੇ ਜੁਆਇੰਟ ਸੈਕਟਰੀਜ਼ ਹੈਗੇ ਨੇ ਜਿਹੜੇ ਜਿਨ੍ਹਾਂ ਜਿਨ੍ਹਾਂ ਦਾ ਡਿਪਾਰਟਮੈਂਟ ਹੈ, ਉਹਨਾਂ ਦੇ ਨਾਲ ਵੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਉਹਦੇ ਨਾਲ ਨਾਲ ਸਾਨੂੰ ਜਿਹੜਾ ਦਿੱਲੀ ਯੂਨੀਵਰਸਿਟੀ ਵੱਲੋਂ ਜਿਸ ਵਕਤ ਇਹ ਭੇਜਿਆ ਗਿਆ, ਯੂਨੀਵਰਸਿਟੀ ਨੇ ਵੀ ਨਾਲੋਂ ਨਾਲ ਹੀ ਸਾਡੀ 24 ਘੰਟੇ ਦੇ ਵਿੱਚ ਉਸ ਨੂੰ ਵੱਲੋਂ ਅਪਰੂਵ ਕੀਤਾ ਔਰ ਕਿਹਾ ਗਿਆ ਕਿ ਵਾਕਈ ਜਿਹੜੀ ਰਿਕੁਆਇਰਮੈਂਟ ਦੱਸੀ ਜਾ ਰਹੀ ਹੈ, ਇਹਦੀ ਬਹੁਤ ਵੱਡੀ ਲੋੜ ਹੈ। ਜਿਸ ਤਰੀਕੇ ਦੇ ਨਾਲ ਪਟਿਆਲਾ ਯੂਨੀਵਰਸਿਟੀ ਆਪਣੀ ਇਸ ਗੁਰਮੁਖੀ ਲਿਪੀ ਨੂੰ ਸਾਂਭਣ ਦੀ ਗੱਲ ਕਰ ਰਹੀ ਹੈ, ਅੱਜ ਦਿੱਲੀ ਯੂਨੀਵਰਸਿਟੀ ਦਾ ਜਿਹੜਾ ਮਾਡਲ, ਰੋਲ ਮਾਡਲ ਹੈ ਜਿਹੜਾ, ਉਹ ਖਾਲਸਾ ਕਾਲਜ ਦੇ ਵਿੱਚ ਤਿਆਰ ਹੋਏਗਾ। ਸੋ ਮੈਂ ਸਮੂਹ ਸੰਗਤਾਂ ਨੂੰ ਵਧਾਈ ਦਿੰਦਾ ਔਰ ਵਧਾਈ ਦੇ ਨਾਲ ਨਾਲ ਇਹ ਗੱਲ ਵੀ ਸੁਨਿਸ਼ਚਿਤ ਕਰਦੇ ਹਾਂ ਕਿ ਇਹ ਬੱਚੇ, ਖਾਸ ਤੌਰ ਤੇ ਉਹ ਮਿਨੋਰਟੀਜ਼ ਨੂੰ ਵੀ ਅਸੀਂ ਜ਼ਰੂਰ ਪਹਿਲੂ ਦਿਆਂਗੇ ਜਿੱਥੇ ਅਸੀਂ ਸਿੱਖ ਬੱਚਿਆਂ ਨੂੰ ਦੇਣਾ, ਜਿਹੜੇ ਸੀਏਏ ਦੇ ਤਹਿਤ ਆ ਕੇ ਅੱਜ ਆਪਣਾ ਰੋਜ਼ਗਾਰ ਨਹੀਂ ਕਰ ਪਾ ਰਹੇ। ਅੱਜ ਉਹ ਕਿਧਰੇ ਕੰਮ-ਕੁਮ ਕਰਨ ਜਾਂਦੇ ਨੇ ਜਾਂ ਨੌਕਰੀ ਲੱਗਣ ਜਾਂਦੇ ਨੇ, ਉਹ ਉਹਨਾਂ ਦੀ ਚਿੰਤਾ ਖਾਈ ਜਾ ਰਹੀ ਹੈ ਕਿ ਸਿਟੀਜ਼ਨਸ਼ਿਪ ਤੋਂ ਬਾਅਦ ਉਹਨਾਂ ਦੀਆਂ ਇਸ ਚੀਜ਼ਾਂ ਦਾ ਵੀ ਅਸੀਂ ਧਿਆਨ ਰੱਖਿਆ ਜਾਏਗਾ ਕਿ ਇਹ ਬੱਚਿਆਂ ਨੂੰ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਰੋਜ਼ਗਾਰ ਮਿਲ ਸਕੇ ਔਰ ਅਸੀਂ ਉਹ ਕੋਰਸਿਸ ਕਰਾਵਾਂਗੇ ਜਿਨ੍ਹਾਂ ਦੀ ਬਾਜ਼ਾਰ ਦੇ ਵਿੱਚ, ਜਿਨ੍ਹਾਂ ਦੀ ਪਬਲਿਕ ਦੇ ਵਿੱਚ ਲੋੜ ਹੈ। ਸੋ ਮੈਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦਾ ਔਰ ਜਿਹੜਾ ਇਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਨੇ ਵੀ ਸਾਡੀ ਰਿਕੁਐਸਟ ਨੂੰ ਮੰਨਦੇ ਹੋਏ, ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਅਸੀਂ ਡਿਮਾਂਡਸ ਭੇਜੀਆਂ ਨੇ, ਜੇ 2 ਦਿਨ ਦੇ ਵਿੱਚ ਇਹਦਾ ਨਿਰਣਾ ਲੈਣਾ ਔਰ ਇਹਨੂੰ ਇੰਪਲੀਮੈਂਟ ਕਰਨਾ ਔਰ ਉਹਦੀ ਅਨਾਉਂਸਮੈਂਟ ਕਰਨੀ, ਇਹਨੂੰ ਹੁਣ ਅੱਗੇ ਕਿਸ ਤਰੀਕੇ ਦੇ ਨਾਲ ਰੂਪਰੇਖਾ ਬਣਾਉਣੀ ਹੈ, ਉਹ ਪੂਰੀ ਕਮੇਟੀ ਦੀ ਐਗਜ਼ੈਕਟਿਵ ਮੀਟਿੰਗ ਬਣਾ ਕੇ ਔਰ ਇਹਦੀ ਰੂਪਰੇਖਾ ਬਣਾਈ ਜਾਏਗੀ। ਸੋ ਮੈਂ ਇੱਕ ਵਾਰ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਪੈਸ਼ਲ ਪੈਕੇਜ ਦੇਣ ਵਾਸਤੇ ਔਰ ਸਮ੍ਰਿਤੀ ਇਰਾਨੀ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਏਏ ਨੂੰ ਲਾਗੂ ਕਰਨ ਲਈ ਭਾਰਤ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਦਾ ਸਵਾਗਤ ਕੀਤਾ ਗਿਆ। ਜਾਰੀ ਕੀਤੇ ਬਿਆਨ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਅਫਗਾਨਿਸਤਾਨ ਅਤੇ ਪਾਕਿਸਤਾਨ ਤੋਂ ਉੱਜੜ ਕੇ ਆਏ ਸਿੱਖ ਅਤੇ ਹਿੰਦੂਆਂ ਲਈ ਇਹ ਕਾਨੂੰਨ ਸਹਾਇਤਾ ਅਤੇ ਲਾਭ ਪ੍ਰਦਾਨ ਕਰੇਗਾ।
ਤੇ ਮੈਂ ਧੰਨਵਾਦ ਕਰਦਾ ਹਾਂ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਸੀਏਏ, ਸਿਟੀਜ਼ਨ ਅਮੈਂਡਮੈਂਟ ਐਕਟ ਜਿਹੜਾ ਲਾਗੂ ਕੀਤਾ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ, ਖਾਸ ਕਰਕੇ ਸਾਡੇ ਅਫਗਾਨਿਸਤਾਨ ਔਰ ਪਾਕਿਸਤਾਨ ਤੋਂ ਜਿਹੜੀ ਸੰਗਤ, ਸਾਡੀ ਸਿੱਖ ਸੰਗਤ ਔਰ ਹਿੰਦੂ ਵੀਰ ਜਿਹੜੇ ਆਏ ਆ, ਜਿਹੜੇ ਕਿ ਪਿਛਲੇ 25 25, 30 30 ਸਾਲਾਂ ਤੋਂ ਪਰੇਸ਼ਾਨ ਸੀ, ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲ ਰਹੀ ਸੀ, ਉਹਨਾਂ ਦੇ ਕੰਮ ਨਹੀਂ ਹੋ ਰਹੇ ਸੀ, ਬੱਚਿਆਂ ਦੀ ਬੜੀ ਸਮੱਸਿਆ ਆ ਰਹੀ ਸੀ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ੁਰੂ ਤੋਂ ਹੀ ਇਹ ਯਤਨਸ਼ੀਲ ਸੀ, ਕਿਉਂਕਿ ਪਹਿਲੇ ਸ਼ੁਰੂ ਦੇ ਵਿੱਚ ਇਹਦੇ ਵਿੱਚ ਸਿੱਖਾਂ ਦਾ ਨਾਮ ਨਹੀਂ ਸੀ, ਬਾਅਦ ਚ ਸਿੱਖਾਂ ਦਾ ਨਾਮ ਵੀ ਐਡ ਕਰਾਇਆ ਗਿਆ ਔਰ ਹੁਣ ਇਸ ਨੂੰ ਇੰਪਲੀਮੈਂਟ ਕਰ ਦਿੱਤਾ ਗਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੇ ਕੱਲ੍ਹ ਤੋਂ ਕੰਮ ਸ਼ੁਰੂ ਕਰ ਦਿੱਤਾ। ਮੇਰੇ ਆਫਿਸ ਦੇ ਵਿੱਚ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਫਿਸ 'ਚ ਅਸੀਂ ਆਪਣੇ ਕੰਪਿਊਟਰ ਲਗਾ ਕੇ ਸਟਾਫ ਬਿਠਾ ਦਿੱਤਾ। ਨਾਲ ਹੀ ਅਸੀਂ ਬੇਨਤੀ ਕਰ ਦਿੱਤੀ ਹੈ ਕਿ ਜਿਨ੍ਹਾਂ ਨੇ ਵੀ, ਸਾਡੇ ਵੀਰ ਜਿੰਨੇ ਵੀ ਆਏ ਆ, ਉਹ ਆਪਣੇ ਡਾਕੂਮੈਂਟਸ ਜਿਹੜੇ ਉਹਨਾਂ ਦੇ ਕੋਲ ਹੈਗੇ ਆ, ਉਹ ਲੈ ਕੇ ਸਾਡੇ ਕੋਲ ਪਹੁੰਚਣ। ਅਸੀਂ ਉਹਨਾਂ ਦੀ ਨਾਗਰਿਕਤਾ ਦਿਵਾਉਣ ਤੱਕ ਪੂਰਾ ਕੰਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ। ਜਿਹੜਾ ਕੋਈ ਵੀਰ ਭੈਣ ਕਿਸੇ ਕਾਰਨ ਕਰਕੇ ਸਾਡੇ ਕੋਲ ਨਹੀਂ ਆ ਸਕਦਾ ਹੋਏਗਾ, ਉਹ ਸਾਡੇ ਦਫ਼ਤਰ ਦੇ ਵਿੱਚ ਜਾਂ ਦਾਸ ਦੇ ਨਾਲ ਸੰਪਰਕ ਕਰਨ। ਅਸੀਂ ਆਪਣਾ ਸਟਾਫ ਉਹਨਾਂ ਦੇ ਘਰ ਭੇਜਾਂਗੇ। ਘਰੋਂ ਜਾ ਕੇ ਡਾਕੂਮੈਂਟਸ ਲੈ ਕੇ, ਸਕੈਨ ਕਰਕੇ, ਅਪਲੋਡ ਕਰਕੇ, ਰਜਿਸਟ੍ਰੇਸ਼ਨ ਕਰਕੇ, ਸਾਰੀ ਸਿਟੀਜ਼ਨਸ਼ਿਪ ਮਿਲਣ ਤੱਕ ਸਾਰਾ ਕੰਮ ਜਿਹੜਾ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਏਗਾ। ਇਹ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਔਰ ਅਸੀਂ ਜਿੱਥੇ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਭਾਰਤ ਸਰਕਾਰ ਦਾ, ਉੱਥੇ ਨਾਲ ਹੀ ਮੈਂ ਵਧਾਈ ਦਿੰਦਾ ਆਪਣੇ ਸਾਰੇ ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਜਿਹੜੀ ਵੀ ਸਾਡੀ ਸਿੱਖ ਸੰਗਤ ਆਈ ਹੈ, ਉਹਨਾਂ ਦੇ ਵਾਸਤੇ ਇਹ ਬੜਾ ਖੁਸ਼ੀ ਦਾ ਮੂਮੈਂਟ ਹੈ ਔਰ ਹੁਣ ਇਹ ਮੂਮੈਂਟ, ਉਹ ਪਲ ਦੂਰ ਨਹੀਂ ਹੈ ਜਦੋਂ ਇਹਨਾਂ ਨੂੰ ਆਪਣੇ ਦੇਸ਼ ਦੀ ਨਾਗਰਿਕਤਾ ਮਿਲੇਗੀ।
ਤੇ ਹੁਣ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ। ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਾਨਕਸ਼ਾਹੀ ਕੈਲੰਡਰ ਅਨੁਸਾਰ ਨਵੇਂ ਸਾਲ ਸੰਮਤ ਦੇ ਆਮਦ ਦੀ ਖੁਸ਼ੀ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਸਮਾਗਮ ਕਰਵਾਇਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਥੇ ਹੀ ਦਿੱਲੀ ਕਮੇਟੀ ਵੱਲੋਂ ਨਵੇਂ ਨਾਨਕਸ਼ਾਹੀ ਕੈਲੰਡਰ ਨੂੰ ਸੰਗਤਾਂ ਦੇ ਸਮਰਪਿਤ ਕੀਤਾ।
ਚਬਰ ਛਤਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਸੰਬਤ 596, ਜਿਹੜਾ ਕੱਲ ਸੰਗਰਾਂਦ ਦੇ ਦਿਹਾੜੇ ਤੋਂ ਨਵਾਂ ਸਾਲ ਸਿੱਖ ਪੰਥ ਦਾ ਨਾਨਕਸ਼ਾਹੀ ਸੰਬਤ ਦਾ ਸ਼ੁਰੂ ਹੋਣ ਜਾ ਰਿਹਾ, ਉਹਦੀ ਮੈਂ ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਦਿੰਦਾ ਔਰ ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਨਵਾਂ ਚੜ੍ਹਿਆ ਸਾਲ ਸਮੁੱਚੇ ਸਿੱਖ ਪੰਥ ਵਸੇ ਗੁਰਮਤਿ ਭਰਿਆ, ਚੜ੍ਹਦੀਆਂ ਕਲਾ ਵਾਲਾ ਔਰ ਤਰੱਕੀਆਂ ਵਾਲਾ ਬਖਸ਼ਣ। ਮੇਰੇ ਤੋਂ ਪਹਿਲਾਂ ਹੁਣੇ ਸਰਦਾਰ ਜਸਪ੍ਰੀਤ ਸਿੰਘ ਜੀ ਹੋਣਾਂ ਨੇ ਤੁਹਾਨੂੰ ਕੈਲੰਡਰ ਦੇ ਬਾਰੇ ਗੱਲ ਕੀਤੀ ਹੈ ਕਿ ਹਰ ਕੌਮ ਦਾ ਆਪਣਾ ਇੱਕ ਕੈਲੰਡਰ ਹੁੰਦਾ ਔਰ ਜਿਹੜੀ ਕੈਲੰਡਰ ਹੈ, ਮੈਂ ਸਮਝਦਾ ਕਿ ਇਸ ਆਪਣੇ ਇੱਕ ਕੌਮ ਦੀ ਇੱਕ ਬਹੁਤ ਵੱਡੀ ਪਹਿਚਾਨ ਹੈ ਔਰ ਸਾਨੂੰ ਉਹ ਜਿਹੜੀਆਂ ਤਰੀਕਾਂ, ਜਿਹੜੇ ਦਿਹਾੜੇ, ਜਿਹੜੇ ਪੁਰਬ ਮਨਾਉਣ ਵਾਸਤੇ ਜਿਹੜੀ ਵੀ ਸੇਧ ਮਿਲਦੀ ਹੈ, ਜਿਹੜੀ ਵੀ ਤਰੀਕਾਂ ਮਿਲਦੀਆਂ, ਉਸ ਕੈਲੰਡਰ ਦੇ ਰਾਹੀਂ ਮਿਲਦੀ ਹੈ। ਸਿੱਖ ਪੰਥ ਨੇ ਬਹੁਤ ਵੱਡੀਆਂ ਘਾਲਣਾ ਕਰੀਆਂ। ਬਹੁਤ ਵੱਡੀ ਜਦੋਜਹਿਦ ਤੋਂ ਬਾਅਦ ਨਾਨਕਸ਼ਾਹੀ ਕੈਲੰਡਰ ਤਿਆਰ ਹੋਇਆ, ਮਗਰ ਉਹਦੇ ਉੱਤੇ ਕਿਉਂਕਿ ਇਸ ਕੌਮ ਨੇ ਜਦ ਤੋਂ ਮੈਂ ਸਮਝਦਾ ਕਿ ਵੱਡੇ ਕਾਰਜ ਕੀਤੇ ਹੈ, ਗੁਰੂ ਸਾਹਿਬਾਂ ਤੋਂ ਲੈ ਕੇ ਗੁਰੂ ਸਾਹਿਬਾਂ ਤੋਂ ਬਾਅਦ ਤੱਕ ਹਮੇਸ਼ਾ ਇਹ ਜੂਝਦਾ ਆ ਰਿਹਾ ਔਰ ਕੈਲੰਡਰ ਦੇ ਮਾਮਲੇ ਦੇ ਵਿੱਚ ਵੀ ਸਾਡੀ ਕੈਲੰਡਰਾਂ ਦੇ ਉੱਤੇ ਬੜੇ ਕਿੰਤੂ ਪਰੰਤੂ ਕੀਤੇ ਗਏ ਔਰ ਕਈ ਤਾਕਤਾਂ ਐਸੀਆਂ ਰਹੀਆਂ ਜਿਨ੍ਹਾਂ ਨੇ ਇਸ ਕੈਲੰਡਰ ਨੂੰ ਚੱਲਣ ਨਹੀਂ ਦਿੱਤਾ। ਮਗਰ ਅਸੀਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਵੀ ਆਦੇਸ਼ ਹੁੰਦਾ ਹੈ ਔਰ ਉਹਨਾਂ ਵੱਲੋਂ ਦਿੱਤੀਆਂ ਗਈਆਂ ਤਰੀਕਾਂ ਦੇ ਆਧਾਰ ਦੇ ਉੱਤੇ, ਉਹਨਾਂ ਵੱਲੋਂ ਭੇਜੀਆਂ ਗਈਆਂ ਇਹ ਤਰੀਕਾਂ ਦੇ ਆਧਾਰ ਦੇ ਉੱਤੇ ਕੈਲੰਡਰ ਜਿਹੜਾ ਹੈ ਉਹ ਸੰਗਤਾਂ ਨੂੰ ਸਪੁਰਦ ਕੀਤਾ ਜਾਂਦਾ ਹੈ। ਇਸ ਕੌਮ ਨੇ ਇਹੋ ਇਹੋ ਜਿਹੇ ਲੋਕ ਵੀ ਦੇਖੇ ਆ ਜਿਨ੍ਹਾਂ ਨੇ, ਮੈਂ ਕਈ ਵਾਰ ਯਾਦ ਕਰਦਾ ਜਦ ਇਹੋ ਜਿਹੀਆਂ ਤਰੀਕਾਂ ਆ ਜਾਂਦੀਆਂ, ਅੱਜ ਤੋਂ ਤਕਰੀਬਨ 12-14 ਸਾਲ ਪਹਿਲੇ ਤੁਸੀਂ ਝਾਤੀ ਮਾਰੋ, ਐਸੀ ਦਿੱਲੀ ਦੇ ਵਿੱਚ ਜਿਹੜੇ ਪ੍ਰਬੰਧਕ ਹੁੰਦੇ ਸੀ, ਜਿਹੜੇ ਹਮੇਸ਼ਾ ਅਕਾਲ ਤਖਤ ਦੇ ਟਕਰਾਅ ਦੇ ਵਿੱਚ ਰਹੇ, ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਣੀਆਂ ਸ਼ੁਰੂ ਕਰਤੀਆਂ ਗਈਆਂ ਸੀ। ਮਗਰ ਜਦ ਤੋਂ ਸਾਡੀ ਕਮੇਟੀ ਨੇ ਸੇਵਾ ਸੰਭਾਲ ਕੀਤੀ ਹੈ, ਅਸੀਂ ਫੈਸਲਾ ਲਿਆ ਕਿ ਕੋਈ ਐਸੇ ਟਕਰਾਅ ਦੇ ਵਿੱਚ ਪੰਥ ਨੂੰ ਦੁਚਿੱਤੀ 'ਚ ਨਹੀਂ ਪਾਵਾਂਗੇ ਕਿ ਜਿਹਦੇ ਕਰਕੇ ਕੋਈ ਕੌਮ ਦੇ ਵਿੱਚ ਨੁਕਸਾਨ ਹੋ ਸਕੇ। ਸੋ ਫੈਸਲਾ ਲਿਆ ਕਿ ਸਿਰਫ ਤੇ ਸਿਰਫ ਜਿਹੜਾ ਕੈਲੰਡਰ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ, ਉਹਨਾਂ ਵੱਲੋਂ ਭੇਜਿਆ ਗਿਆ, ਉਹਦੇ ਉੱਤੇ ਹੀ ਸਾਰੀ ਕੌਮ ਨੂੰ ਔਰ ਸਾਰੀਆਂ ਸੰਗਤਾਂ ਨੂੰ ਚੱਲਣ ਦੀਆਂ ਬੇਨਤੀਆਂ ਕਰਾਂਗੇ। ਅੱਜ ਦਾ ਜਿਹੜਾ ਇਹ ਕੈਲੰਡਰ ਰਿਲੀਜ਼ ਕਰਨ ਜਾ ਰਹੇ ਹਾਂ, ਮੈਂ ਸਮਝਦਾ ਕਿ ਜਿਹੜੇ ਕਾਰਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਜਿਹੜੀ ਸਭ ਤੋਂ ਪ੍ਰਾਇਓਰਟੀ ਤੇ ਰੱਖੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜੀ ਹੈ ਆਪਣੀ ਲਿਪੀ ਮਾਂ ਬੋਲੀ ਪੰਜਾਬੀ ਦੇ ਨਾਲ ਜੋੜ ਸਕੀਏ, ਉਹਦੇ ਕਾਰਜ ਅਸੀਂ ਲਗਾਤਾਰ ਕਰਦੇ ਜਾ ਰਹੇ ਹਾਂ। ਪਹਿਲੀ ਵਾਰ ਦਿੱਲੀ ਦੇ ਇਤਿਹਾਸ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਪੰਜਾਬੀ ਭਾਸ਼ਾ ਪ੍ਰਸਾਰ ਦਾ ਕੇਂਦਰ ਬਣਾ ਕੇ ਇੱਕ ਡਿਪਾਰਟਮੈਂਟ ਬਣਾਇਆ। ਉਹਦੇ ਨਾਲ ਨਾਲ ਸਾਡਾ ਮਕਸਦ ਹੈ ਵੀ ਕਿ ਜਦ ਬੱਚੇ ਆਪਣੀ ਮਾਂ ਬੋਲੀ ਦੇ ਨਾਲ ਜੁੜਨਗੇ, ਉਹੀ ਬੱਚਾ ਸਾਡੀ ਗੁਰਮੁਖੀ ਪੜ੍ਹ ਸਕਦਾ ਹੈ। ਔਰ ਹਰ ਸਾਲ ਗਰਮੀ ਦੀ ਛੁੱਟੀਆਂ ਦੇ ਵਿੱਚ ਜਿਹੜਾ ਇਹ ਕਾਰਜ ਸ਼ੁਰੂ ਕੀਤਾ, ਜਿਹੜੇ ਕੈਂਪ ਲਾਏ ਜਾਂਦੇ ਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਜਾ ਕੇ ਜਿੱਥੇ ਵੇਟ ਕਰਦੇ ਨੇ ਹੁਣ ਗਰਮੀ ਦੀ ਛੁੱਟੀਆਂ ਦੇ ਵਿੱਚ ਕਿ ਅਸੀਂ ਇਹਨਾਂ ਗੁਰਮਤਿ ਕੈਂਪਾਂ ਦਾ ਹਿੱਸਾ ਬਣਨਾ ਹੈ। ਪਿਛਲੇ ਸਾਲ ਤਕਰੀਬਨ 14,000 ਬੱਚੇ ਨੇ ਪਾਰਟਿਸਿਪੇਟ ਕੀਤਾ ਔਰ ਜੋ ਮੈਨੂੰ ਇਸ ਵਾਰੀ ਬੱਚਿਆਂ ਦੇ ਵਿੱਚ ਜੋਸ਼ ਨਜ਼ਰ ਆ ਰਿਹਾ, ਉਹਨਾਂ ਦੇ ਪੇਰੈਂਟਸ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ, ਸਾਨੂੰ ਉਮੀਦ ਹੈ ਕਿ ਪਿਛਲੀ ਵਾਰ ਨਾਲੋਂ ਡਬਲ ਗਿਣਤੀ ਹੋਏਗੀ। ਸੋ ਇਹ ਕਾਰਜ ਜਿਹੜੇ ਧਰਮ ਦੇ ਪ੍ਰਚਾਰ ਦੇ ਪ੍ਰਸਾਰ ਦੇ ਕੰਮ ਕੀਤੇ ਜਾਂਦੇ ਆ, ਨਾਲ ਹੀ ਉਹਦੇ ਜਿਹੜੇ ਸਾਡੇ ਸਹਾਇਕ ਬਣ ਕੇ ਸਾਡੇ ਵੋਲੰਟੀਅਰਸ, ਜਿਨ੍ਹਾਂ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਸਾਡੇ ਨਾਲ ਜੁੜ ਚੁੱਕੇ ਆ, ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਸ ਕੈਲੰਡਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾਈਆਂ ਨੇ ਕਿ ਜਿੱਥੇ ਮਾਂ ਬੋਲੀ ਹੋਏ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਹੋਏ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸੀ ਧੰਨ ਲਿਖਾਰੀ ਨਾਨਕਾ ਦਾ, ਕਿ ਗੁਰੂ ਸਾਹਿਬ ਦੀਆਂ ਜਿਹੜੇ 36 ਬਾਣੀਕਾਰਾਂ ਦੀਆਂ ਬਾਣੀ ਜਿਹੜੀ ਦਰਜ ਹੋਈਆਂ, ਉਹਨਾਂ ਸਾਰਿਆਂ ਦਾ ਵਿਸ਼ਲੇਸ਼ਣ ਕਰਦੇ ਹੋਏ ਉਹਨਾਂ ਸਾਰਿਆਂ ਪ੍ਰੋਗਰਾਮਾਂ ਦੇ ਦ੍ਰਿਸ਼ ਜਿਹੜੇ ਨੇ ਉਹ ਘਰ ਘਰ ਤੱਕ ਪਹੁੰਚਾਏ ਜਾਣ। ਲੋਕ ਉਸ ਪ੍ਰੋਗਰਾਮਾਂ ਦੇ ਬਾਰੇ ਜੁੜਨਗੇ, ਸਮਝਣਗੇ ਔਰ ਇਸ ਗੱਲ ਦੀ ਉਹਨਾਂ ਨੂੰ ਸਮਝ ਆਏਗੀ ਕਿ ਪ੍ਰੋਗਰਾਮ ਜਿਹੜੇ ਕਰਾਏ ਜਾਂਦੇ ਨੇ ਗੁਰਦੁਆਰਾ ਕਮੇਟੀ ਦੇ, ਉਹਨਾਂ ਦੇ ਪਿੱਛੇ ਉਦੇਸ਼ ਕੀ ਹੈ। ਇਹ ਪ੍ਰੋਗਰਾਮ ਸਾਰੇ ਬਣਾ ਕੇ ਇਸ ਕੈਲੰਡਰ ਦੇ ਵਿੱਚ ਇਸ ਵਾਰੀ ਪਾਏ ਗਏ ਨੇ, ਕਿਉਂਕਿ ਮੈਂ ਸਮਝਦਾ ਕਿ ਅੱਜ ਦੀ ਡੇਟ ਵਿੱਚ ਸਭ ਤੋਂ ਵੱਧ ਜਿਹੜੀ ਲੋੜ ਹੈ, ਅੱਜ ਅਸੀਂ ਇੱਕ ਮਾਡਰਨ ਕਲਚਰ ਦੇ ਵਿੱਚ ਰਹਿੰਦੇ ਹਾਂ, ਮਾਡਰਨ ਸੁਸਾਇਟੀਆਂ ਦੇ ਵਿੱਚ ਰਹਿੰਦੇ ਹਾਂ, ਸਾਡੇ ਬੱਚੇ ਦੂਜੀਆਂ ਭਾਸ਼ਾਵਾਂ ਵੱਲ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ, ਭਾਵੇਂ ਅੰਗਰੇਜ਼ੀ ਹੋਏ, ਭਾਵੇਂ ਹਿੰਦੀ ਹੋਵੇ, ਮਗਰ ਆਪਣੀ ਮਾਂ ਬੋਲੀ ਨੂੰ ਅਸੀਂ ਵਿਸਰਦੇ ਜਾ ਰਹੇ ਹਾਂ। ਸੋ ਅਸੀਂ ਹਮੇਸ਼ਾ ਹੋਕਾ ਦਿੱਤਾ ਔਰ ਬੇਨਤੀ ਕਰਦੇ ਹਾਂ, ਅੱਜ ਜਿੱਥੇ ਇੱਥੇ ਸੰਗਤ ਬੈਠੀ ਆ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਮੈਂ ਘਰਾਂ 'ਚ ਬੈਠੇ ਸਾਰੇ ਆਪਣੇ ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰੀਏ। ਆਪਣੀ ਮਾਂ ਬੋਲੀ ਨੂੰ ਨਾ ਆਪ ਵਿਸਰੀਏ ਤੇ ਨਾ ਬੱਚਿਆਂ ਨੂੰ ਵਿਸਰਨ ਦਈਏ। ਇਹ ਸਾਡਾ ਸਭ ਤੋਂ ਵੱਡਾ ਮੁੱਖ ਉਦੇਸ਼ ਰਹੇਗਾ। ਇੰਨੀ ਸ਼ਬਦਾਂ ਦੇ ਨਾਲ ਮੈਂ ਨਵੇਂ ਚੜ੍ਹੇ ਸਾਲ ਦੀ ਸਮੂਹ ਸੰਗਤਾਂ ਨੂੰ ਇੱਕ ਵਾਰ ਲੱਖ ਲੱਖ ਵਧਾਈ ਦਿੰਦਾ ਔਰ ਬੇਨਤੀ ਵੀ ਕਰਾਂਗੇ ਗੁਰੂ ਚਰਨਾਂ 'ਚ ਕਿ ਸਾਰੇ ਮਿਲ ਜੁਲ ਕੇ ਅਸੀਂ ਇਸੀ ਤਰੀਕੇ ਨਾਲ ਇਤਫਾਕ ਬਣਾ ਕੇ ਦੇਸ਼, ਕੌਮ, ਪੰਥ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ। ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਹਾਈਵੇ ਹੀਰੋ ਟਰਸਟ ਵੱਲੋਂ ਇੰਟਰਨੈਸ਼ਨਲ ਵੂਮਨ ਡੇ ਨੂੰ ਸਮਰਪਿਤ ਵੂਮਨ ਡਰਾਈਵਰ ਅਵਾਰਡ ਸੈਰੇਮਨੀ ਕਰਵਾਈ ਗਈ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਮੁੱਖ ਮਹਿਮਾਨ ਵਜੋਂ ਪਹੁੰਚੇ।
ਬਹੁਤ ਹੀ ਸਨਮਾਨਿਤ ਮੰਚ ਅਤੇ ਇੱਥੇ ਆਏ ਹੋਏ ਦੇਸ਼ ਦੇ ਵੱਖ-ਵੱਖ ਕੋਨੇ ਤੋਂ ਬਹੁਤ ਹੀ ਸ਼ਿੱਦਤ ਦਾ ਕੰਮ ਕਰ ਰਹੇ ਮੇਰੇ ਸਾਰੀਆਂ ਭੈਣਾਂ, ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਇਹ ਹਾਈਵੇ ਹੀਰੋ ਟਰਸਟ ਜਿਹੜੀ ਸਰਦਾਰ ਬਲਵੰਤ ਸਿੰਘ ਜੀ ਹੋਰਾਂ ਨੇ ਬਣਾਈ ਔਰ ਇਹਦਾ ਮੇਰੇ ਹਿਸਾਬ ਦੇ ਨਾਲ ਅੱਜ ਦੂਸਰਾ ਸਾਲਾਨਾ ਪ੍ਰੋਗਰਾਮ ਕਰ ਰਹੇ। ਖਾਸ ਤੌਰ ਤੇ ਆਪਣੀ ਫੀਲਡ ਦੇ ਵਿੱਚ ਆਪਣੀਆਂ ਭੈਣਾਂ ਦਾ ਯੋਗਦਾਨ, ਮਾਤਾਵਾਂ ਦਾ ਯੋਗਦਾਨ, ਕਿਉਂਕਿ ਬਹੁਤ ਹੀ ਇੱਕ ਕਰੂਸ਼ੀਅਲ ਔਰ ਇੱਕ ਟੀਡੀਅਸ ਕੰਮ ਹੈ ਕਿ ਕਿਸੇ ਲੇਡੀ ਦਾ ਡਰਾਈਵਿੰਗ ਕਰਨਾ ਔਰ ਟਰਾਂਸਪੋਰਟ ਦੇ ਨਾਲ ਰਿਲੇਟਡ ਕੋਈ ਵੀ ਕਾਰਜ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰਨਾ। ਹਾਲਾਂਕਿ ਅੱਜ ਦੀ ਡੇਟ ਦੇ ਵਿੱਚ ਦੁਨੀਆ ਭਾਵੇਂ ਬਹੁਤ ਅੱਗੇ ਨਿਕਲ ਗਈ ਹੋਏ, ਮਗਰ ਇਹ ਜਿਹੜਾ ਕੰਮ ਖਾਸ ਤੌਰ ਤੇ ਟਰਾਂਸਪੋਰਟ ਦਾ ਪ੍ਰੋਫੈਸ਼ਨ ਹੈ, ਇੱਕ ਬਹੁਤ ਟੀਡੀਅਸ ਕੰਮ ਫॉर the ladies ਹੈ ਘੱਟ ਤੋਂ ਘੱਟ, ਔਰ ਉਹਦੇ ਵਿੱਚ ਤੁਸੀਂ ਸਾਰੇ ਆਪਣੇ ਆਪ ਨੂੰ ਇਨਵੋਲਵ ਕੀਤਾ ਹੋਇਆ, ਆਪਣੀ ਸ਼ਮੂਲੀਅਤ ਪਾਉਂਦੇ ਹੋ ਔਰ ਉਹਨਾਂ ਨੂੰ ਅੱਜ ਆਨਰ ਕਰਨ ਵਾਸਤੇ ਜਿਹੜਾ ਇਸ ਟਰਸਟ ਨੇ ਪ੍ਰੋਗਰਾਮ ਰੱਖਿਆ, ਬਹੁਤ ਵੱਡੀ ਗੱਲ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਸਮਾਜ ਦੇ ਵਿੱਚ ਜਿਹੜਾ ਇਸਤਰੀ ਦਾ ਦਰਜਾ ਹੈ, ਇਹਦਾ ਕੋਈ ਦੂਸਰਾ ਮੁਕਾਬਲਾ ਨਹੀਂ ਹੈ। ਔਰ ਮੈਂ ਸਮਝਦਾ ਕਿ ਜਿਹੜਾ ਸਾਡਾ ਸਿੱਖ ਪੰਥ ਹੈ, ਸਿੱਖ ਧਰਮ ਹੈ, ਇਹਦੇ ਵਿੱਚ ਅਗਰ ਸਭ ਤੋਂ ਵੱਡੀ ਵਡਿਆਈ ਕਿਸੇ ਨੂੰ ਮਿਲੀ ਹੈ ਤੇ ਉਹ ਇੱਕ ਔਰਤ ਨੂੰ ਮਿਲੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖ ਪੰਥ ਦੀ ਆਰੰਭਤਾ ਕੀਤੀ, ਸਿੱਖ ਪੰਥ ਨੂੰ ਚਲਾਇਆ ਔਰ ਸਾਨੂੰ ਸਾਰਿਆਂ ਨੂੰ ਸੰਦੇਸ਼ ਦੇ ਕੇ ਗਏ ਆਪਣੀ ਬਾਣੀ ਦੇ ਵਿੱਚ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹਦਾ ਮਤਲਬ ਕਿ ਜਿਸ ਨੇ ਰਾਜੇ ਜੰਮਣੇ ਹੋਣ, ਜਿਸ ਬੱਚੀ ਨੇ, ਜਿਸ ਮਾਂ ਨੇ ਰਾਜਿਆਂ ਨੂੰ ਜਨਮ ਦੇਣਾ ਹੋਏ, ਅਸੀਂ ਉਹਨਾਂ ਨੂੰ ਵੀ ਮੰਦਾ ਬੋਲਦੇ ਹਾਂ, ਕਿਉਂਕਿ ਉਸ ਵਕਤ ਦੀਆਂ ਪਰੰਪਰਾਵਾਂ ਸੀ, ਬੱਚਿਆਂ ਨੂੰ ਭਰੂਣ ਹੱਤਿਆ ਕਰਤੀ ਜਾਂਦੀ ਸੀ ਬੱਚਿਆਂ ਨੂੰ, ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਛੋਟੇ ਛੋਟੇ ਬੱਚੀਆਂ ਹੁੰਦੀਆਂ ਸੀ, ਉਹਨਾਂ ਨੂੰ ਉੱਥੇ ਮਾਰ ਦਿੱਤਾ ਜਾਂਦਾ ਸੀ। ਇਹ ਇੱਕ ਸਿਸਟਮ ਚੱਲਦਾ ਸੀ। ਮਗਰ ਉਹਦੇ ਉੱਤੇ ਵੀ ਅਗਰ ਕਿਸੇ ਨੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਗੱਲ ਨੂੰ ਰੋਕਣ ਦੀ ਗੱਲ ਕੀਤੀ ਹੈ, ਉਹ ਗੁਰੂ ਨਾਨਕ ਸਾਹਿਬ ਨੇ। ਗੁਰੂ ਨਾਨਕ ਸਾਹਿਬ ਨੇ ਆਪਣੇ ਫਲਸਫੇ ਦੇ ਵਿੱਚ ਜਿੱਥੇ ਸਿੱਖ ਪੰਥ ਨੂੰ ਬਹੁਤ ਜ਼ਿਆਦੀਆਂ ਜਿਹੜੇ ਭਰਮ ਭੁਲੇਖੇ ਸੀ ਉਹਦੇ ਚੋਂ ਕੱਢਣ ਦੀ ਗੱਲ ਕੀਤੀ ਹੈ, ਔਰ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸ਼ਕਤੀ ਹੈ ਉਹ ਮਾਤਾ ਨੂੰ ਦਿੱਤੀ ਹੈ। ਸਾਡੀ ਬਾਣੀ ਦੇ ਵਿੱਚ ਇੱਕ ਅਸੀਸ ਹੈ ਜਿਹੜੀ ਆਪਣੀ ਮਾਂ ਆਪਣੇ ਬੱਚੇ ਨੂੰ ਦਿੰਦੀ ਹੈ, ਅਸੀਂ ਰੋਜ਼ ਪੜ੍ਹਦੇ ਹਾਂ। ਸਾਡਾ ਸਿੱਖ ਪੰਥ ਦਾ ਕੋਈ ਵੀ ਕਾਰਜ ਹੋਵੇ, ਦੁੱਖ ਦਾ, ਸੁੱਖ ਦਾ, ਆਪਣੇ ਬਜ਼ੁਰਗਾਂ ਦੀ ਯਾਦ ਦਾ, ਅਸੀਂ ਉਹ ਅਸੀਸ ਜ਼ਰੂਰ ਪੜ੍ਹਦੇ ਹਾਂ। ਉਹਦੇ 'ਚ ਕਹਿੰਦੇ ਆ ਕਿ ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਇਹ ਮਾਂ ਜਿਹੜੀ ਹੈ ਉਹ ਆਪਣੇ ਬੱਚਿਆਂ ਨੂੰ ਅਸੀਸ ਦਿੰਦੀ ਹੈ ਕਿ ਤੈਨੂੰ ਕਦੀ ਵੀ ਰੱਬ, ਆਪਣਾ ਅਕਾਲ ਪੁਰਖ, ਆਪਣਾ ਇਸ਼ਟ ਜਿਹੜਾ ਕਦੀ ਭੁੱਲੇ ਨਾ। ਇਹ ਅਸੀਸ ਹਮੇਸ਼ਾ ਮਾਂ ਨੇ ਦੇਣੀ ਹੈ। ਔਰ ਜੋ ਮਾਂ ਦਾ, ਇਸਤਰੀਆਂ ਦਾ ਦਰਜਾ ਹੈ, ਇਹ ਸਭ ਤੋਂ ਸ੍ਰੇਸ਼ਟ ਮੰਨਿਆ ਗਿਆ। ਸਿੱਖ ਪੰਥ ਦੇ ਵਿੱਚ ਹਰ ਸਥਾਨ ਦੇ ਉੱਤੇ ਜੇ ਅਸੀਂ ਜੰਗਾਂ ਯੁੱਧਾਂ ਦੀ ਗੱਲ ਕਰੀਏ ਤੇ ਮਾਈ ਭਾਗੋ ਦੀ ਅਸੀਂ ਮਿਸਾਲ ਦੇ ਸਕਦੇ ਹਾਂ। ਜੇ ਅਸੀਂ ਲੰਗਰ ਪ੍ਰਥਾ ਦੀ ਗੱਲ ਕਰੀਏ, ਮਾਤਾ ਖੀਵੀ ਜੀ ਦਾ ਨਾਮ ਆਉਂਦਾ ਹੈ। ਜੇ ਅਸੀਂ ਕੁਰਬਾਨੀ ਦੀ ਗੱਲ ਕਰੀਏ, ਮਾਤਾ ਗੁਜਰੀ ਜੀ ਦਾ ਨਾਮ ਆਉਂਦਾ ਹੈ। ਸੋ ਇਸ ਤਰੀਕੇ ਦੇ ਨਾਲ ਸਿੱਖ ਪੰਥ ਨੇ ਹਮੇਸ਼ਾ ਇਸਤਰੀਆਂ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਹੈ। ਔਰ ਅੱਜ ਤੁਸੀਂ ਵੂਮਨਸ ਡੇ ਵਾਲੇ ਦਿਨ ਇਹ ਜਿਹੜਾ ਸਤਿਕਾਰ, ਇਹ ਜਿਹੜੀ ਸੰਸਥਾ ਇੱਥੇ ਬੁਲਾ ਕੇ ਸਾਰੀਆਂ ਲੇਡੀਜ਼ ਨੂੰ ਆਨਰ ਕਰ ਰਹੀ ਹੈ, ਜਿਹੜੀ ਹਾਈਵੇ ਰੋਡਸ ਦੇ ਨਾਲ, ਹਾਈਵੇ ਹੀਰੋਜ਼ ਦੇ ਨਾਲ ਜੁੜੀਆਂ ਹੋਈਆਂ ਔਰ ਜਿਹੜੇ ਆਪਣੇ ਆਪ ਨੂੰ ਇਸ ਟਰਾਂਸਪੋਰਟ ਲਾਈਨ ਦੇ ਨਾਲ ਰਹਿ ਕੇ ਇਹ ਸਮਾਜ ਦੇ ਲਈ ਬਹੁਤ ਵੱਡਾ ਕੰਮ ਕਰ ਰਹੇ ਹੋ ਤੁਸੀਂ, ਕਿਉਂਕਿ ਇਹ ਬਹੁਤ ਔਖਾ ਕੰਮ ਹੈ ਔਰ ਕਿਸੇ ਵੀ ਔਖੇ ਕੰਮ ਨੂੰ ਚੈਲੰਜਿੰਗ ਰੂਪ ਦੇ ਵਿੱਚ ਅਗਰ ਕੋਈ ਕਰ ਸਕਦਾ ਤਾਂ ਵਾਕਈ ਲੇਡੀਜ਼ ਕਰ ਸਕਦੀਆਂ, ਇਸਤਰੀਆਂ ਕਰ ਸਕਦੀਆਂ। ਸੋ ਮੈਂ ਸਾਰਿਆਂ ਤੁਹਾਨੂੰ ਇੱਥੇ ਆਏ ਹੋਇਆਂ ਦਾ ਬਹੁਤ ਧੰਨਵਾਦ ਵੀ ਕਰਦਾ ਔਰ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਤੁਸੀਂ ਜਿਹੜਾ ਪ੍ਰੋਫੈਸ਼ਨ ਚੁਣਿਆ, ਇੱਕ ਚੈਲੰਜਿੰਗ ਪ੍ਰੋਫੈਸ਼ਨ ਹੈ, ਇਹਨੂੰ ਤੁਸੀਂ ਐਸੀ ਤਰੀਕੇ ਦੇ ਨਾਲ ਅੱਗੇ ਕਰਦੇ ਰਹੋ। ਔਰ ਸਰਦਾਰ ਬਲਵੰਤ ਸਿੰਘ ਜੀ ਭੁੱਲਰ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹਾਈਵੇ ਹੀਰੋਜ਼ ਦੇ ਟਰਸਟ ਦੇ ਵਿੱਚ ਕੰਮ ਕਰ ਰਹੀ ਹੈ, ਉਹਨਾਂ ਨੂੰ ਵੀ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਐਸੀ ਤਰੀਕੇ ਦੇ ਨਾਲ ਆਪਣੇ ਜੀਵਨ ਦੇ ਵਿੱਚ ਇਸਤਰੀਆਂ ਦਾ, ਬੀਬੀਆਂ ਦਾ ਮਾਣ ਸਤਿਕਾਰ ਕਰਦੇ ਰਹੋ, ਇਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ 'ਚ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।